ਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਨਕਲੀ ਸਾਈਂ ਦਾ ਪਰਦਾ ਫਾਸ਼ ਕਿਵੇਂ ਹੋਇਆ ਤੇ ਮੰਨੂ ਨੇ ਨਕਲੀ ਸਾਈਂ ਦੀ ਕਿਹੜੇ-ਕਿਹੜੇ ਭੇਦ ਖੋਲੇ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਮੰਨੂ ਉੱਥੇ ਪਹੁੰਚ ਗਈ ਆ ਸਮਾਗਮ ਤੇ, ਬੇਸ਼ੱਕ ਉਹ ਮੰਨੂ ਨੂੰ ਨਹੀਂ ਬੁਲਾਉਣਾ ਚਾਹੁੰਦੇ ਸੀ, ਪਰ ਜਿਹੜੇ ਬੰਦੇ ਨੇ ਉੱਥੇ ਭੇਦ ਖੋਲਣੇ ਹੋਣ ਉਹ ਪਹੁੰਚ ਹੀ ਜਾਂਦਾ ਹੈ। ਸੋ ਨਕਲੀ ਸਾਈਂ ਨੂੰ ਲੱਗਦਾ ਸੀ ਕਿ ਮੈਂ ਇੰਨਾ ਇਕੱਠ ਕਰਾਂਗਾ ਤੇ ਉੱਥੇ ਸਾਰੇ ਲੋਕ ਮੇਰੇ ਪਿੱਛੇ ਲੱਗ ਜਾਣਗੇ, ਜਿਵੇਂ ਕਿ ਉਸਨੇ ਜਾਲ ਵਿਛਾਇਆ ਹੋਇਆ ਹੈ ਤੇ ਸਾਰੇ ਆਪਣੇ ਹੀ ਚੇਲੇ ਸੱਦੇ ਹੋਏ ਆ ਜੋ ਕਿ ਉੱਥੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਉਸਨੂੰ ਨਹੀਂ ਪਤਾ ਕਿ ਮੰਨੂ ਵੀ ਉੱਥੇ ਆਈ ਹੋਈ ਆ, ਕਿਉਂਕਿ ਮੰਨੂ ਤੋਂ ਉਸਨੂੰ ਡਰ ਲੱਗਦਾ। ਉਸਨੂੰ ਪਤਾ ਹੈ ਕਿ ਮੰਨੂ ਦੀਆਂ ਗੱਲਾਂ ਹੀ ਹਮੇਸ਼ਾ ਸੱਚ ਹੁੰਦੀਆਂ ਨੇ। ਮੰਨੂ ਦੇ ਘਰ ਆਉਣ ਤੇ ਗੁਰਪ੍ਰੀਤ ਨੂੰ ਗੁੱਸਾ ਤਾਂ ਬਹੁਤ ਲੱਗਦਾ ਹੈ, ਪਰ ਲੋਕਚਾਰੀ ਉਹ ਉੱਥੇ ਬੋਲਦਾ ਨਹੀਂ। ਉਸਨੂੰ ਪਤਾ ਹੈ ਕਿ ਜੇਕਰ ਮੈਂ ਮੰਨੂ ਨੂੰ ਬੋਲਿਆ ਹੈ ਤਾਂ ਉਹ ਉਸਦੀ ਉਸਦੀ ਸਕੀ ਕੁੜੀ ਤਾਂ ਮੇਰੀ ਗੱਲ ਇੱਥੇ ਸਾਰਿਆਂ ਤੇ ਚੁੱਕ ਲੈਣੀ ਆ। ਇਸ ਕਰਕੇ ਉੱਥੇ ਚੁੱਪ ਰਹਿੰਦਾ ਹੈ ਤੇ ਮੰਨੂ ਨੂੰ ਅੰਦਰ ਭੇਜ ਦਿੰਦਾ ਆਪਣੀ ਮਾਸੀ ਮਾਸੜ ਨਾਲ ਤੇ ਰੋਜੀ ਨੂੰ ਵੀ ਸਾਈਡ ਤੇ ਕਰ ਦਿੰਦਾ ਹੈ। ਤੇ ਜਦ ਨਕਲੀ ਸਾਈਂ ਦਾ ਟਾਈਮ ਹੁੰਦਾ ਹੈ ਤੇ ਉਹ ਰੋਜੀ ਨੂੰ ਆਵਾਜ਼ ਮਾਰ ਲੈਂਦਾ ਹੈ ਤੇ ਉਹ ਉਸ ਦਾ ਸਵਾਗਤ ਵਗੈਰਾ ਕਰਦੇ ਆ। ਨਕਲੀ ਸਾਈਂ ਆ ਕੇ ਆਪਣੇ ਉੱਥੇ ਪਖੰਡ ਵਗੈਰਾ ਸ਼ੁਰੂ ਕਰ ਦਿੰਦਾ ਹੈ, ਪਰ ਅਚਾਨਕ ਜਦ ਮੰਨੂ ਨਿਆਣਿਆਂ ਦੇ ਨਾਲ ਖੇਡਦੀ ਖੇਡਦੀ ਬਾਹਰ ਆ ਜਾਂਦੀ ਆ, ਕਿਉਂਕਿ ਕਰਨ ਤੇ ਗੁਰੀ ਉਸ ਨੂੰ ਜ਼ਬਰਦਸਤੀ ਬਾਹਰ ਲੈ ਆਉਂਦੇ ਆ ਤੇ ਉਹ ਸੋਚਦੇ ਆ ਕਿ ਸ਼ਾਇਦ ਮੰਨੂ ਦੇ ਬਾਹਰ ਆਉਣ ਨਾਲ ਕੁਝ ਨਹੀਂ ਹੋਣਾ। ਮੰਨੂ ਨੂੰ ਵੇਖ ਕੇ ਨਕਲੀ ਸਾਈਂ ਦੇ ਉੱਡ ਜਾਂਦੇ ਆ ਹੋਸ਼। ਜਦ ਉਹ ਆਪਣੇ ਕਰਾਮਾਤ ਵਗੈਰਾ ਵਿਖਾ ਰਿਹਾ ਹੁੰਦਾ ਲੋਕਾਂ ਨੂੰ ਤੇ ਨਾਲ ਹੀ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਉਸਨੂੰ ਲੱਗਣ ਲੱਗ ਜਾਂਦਾ ਹੈ ਕਿ ਹੁਣ ਮੇਰਾ ਕੋਈ ਨਾ ਕੋਈ ਇਹਨੇ ਭੇਦ ਜ਼ਰੂਰ ਖੋਲ ਦੇਣਾ ਹੈ। ਮੰਨੂ ਉੱਥੇ ਖੜੀ ਰਹਿੰਦੀ ਆ। ਗੁਰਪ੍ਰੀਤ ਉਸਨੂੰ ਜਾਣ ਲਈ ਵੀ ਨਹੀਂ ਕਹਿ ਸਕਦਾ ਸੀ, ਕਿਉਂਕਿ ਸਾਰੇ ਲੋਕਾਂ ਦਾ ਧਿਆਨ ਸੀ। ਉਸਨੂੰ ਪਤਾ ਜੇ ਮੈਂ ਇਸਨੂੰ ਕਿਹਾ ਤੇ ਪਿੰਡ ਦੇ ਲੋਕੀ ਮੇਰੇ ਬਾਰੇ ਕੀ ਸੋਚਣਗੇ। ਤਾਂ ਨਕਲੀ ਸਾਈਂ ਵੀ ਇਹ ਗੱਲ ਨਹੀਂ ਕਹਿ ਸਕਦਾ ਸੀ, ਕਿਉਂਕਿ ਇੱਕ ਛੋਟੀ ਬੱਚੀ ਨੂੰ ਅੰਦਰ ਭੇਜਣ ਤੇ ਨਕਲੀ ਸਾਈਂ ਦੀ ਬਹੁਤ ਬੇਇੱਜ਼ਤੀ ਹੋਣੀ ਸੀ। ਇਸ ਕਰਕੇ ਜੋ ਜੋ ਕਰ ਰਿਹਾ ਹੁੰਦਾ ਹੈ ਮੰਨੂ ਉਸ ਉਸ ਦੇ ਹੀ ਭੇਦ ਖੋਲਦੀ ਆ ਤੇ ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ ਜੋ ਕਿ ਉਹ ਲੋਕੀ ਉਸਨੂੰ ਕਹਿ ਰਹੇ ਹੁੰਦੇ ਆ ਕਿ ਆਹ ਗੱਲ ਦੱਸ, ਉਹ ਸੱਚ ਨਹੀਂ ਦੱਸ ਪਾਉਂਦਾ, ਪਰ ਮੰਨੂ ਉਸ ਗੱਲਾਂ ਦਾ ਸੱਚ ਦੱਸ ਦਿੰਦੀ ਆ। ਇਹ ਸਾਰੀਆਂ ਗੱਲਾਂ ਸੁਣ ਕੇ ਲੋਕੀ ਸੋਚਦੇ ਆ ਕਿ ਆਪਾਂ ਤਾਂ ਨਕਲੀ ਸਾਈਂ ਦੇ ਅੱਗੇ ਮੱਥਾ ਟੇਕਣ ਆਏ ਸੀ, ਪਰ ਸਾਨੂੰ ਨਹੀਂ ਪਤਾ ਕਿ ਇੱਥੇ ਸੱਚ ਤਾਂ ਕੋਈ ਹੋਰ ਦੱਸ ਰਿਹਾ ਹੈ। ਸੋ ਸਾਰੇ ਲੋਕੀ ਮੰਨੂ ਨੂੰ ਮੰਨਣ ਲੱਗ ਪੈਂਦੇ ਨੇ। ਉਹ ਸੋਚਦੇ ਨੇ ਕਿ ਕੋਈ ਰੱਬ ਇਸ ਵਿੱਚ ਜ਼ਰੂਰ ਹੈਗਾ ਏ। ਸੋ ਇਸ ਕਰਕੇ ਜਿਹੜੇ ਜਿਹੜੇ ਲੋਕਾਂ ਦੇ ਇਲਾਜ ਆ ਉਹ ਮੰਨੂ ਹੀ ਕਰ ਸਕਦੀ ਆ, ਮੰਨੂ ਵਿੱਚ ਕੋਈ ਸ਼ਕਤੀ ਆ। ਸਾਰੇ ਪਿੰਡ ਵਿੱਚ ਰੌਲਾ ਪੈ ਜਾਂਦਾ ਏ ਤੇ ਗੁਰਪ੍ਰੀਤ ਨੂੰ ਵੇਖ ਕੇ ਬੜੀ ਹੈਰਾਨੀ ਹੁੰਦੀ ਆ ਕਿ ਮੰਨੂ ਵਿੱਚ ਕਿਹੜੀ ਪਾਵਰ ਆ ਗਈ। ਰੋਜੀ ਨੂੰ ਕਹਿੰਦਾ ਹੈ ਕਿ ਇਹ ਆਪਣੀ ਕਾਲੀ ਜ਼ਬਾਨ ਵਿੱਚੋਂ ਜਿਹੜੀ ਗੱਲ ਪੂਰੀ ਕੱਢ ਰਹੀ ਆ ਉਹ ਪੂਰੀ ਹੋ ਰਹੀ ਆ। ਤੇ ਰੋਜੀ ਅੱਗੋਂ ਇਹ ਕਹਿੰਦੀ ਆ ਕਿ ਜਿਸ ਦੀ ਗੱਲ ਪੂਰੀ ਹੋ ਜਾਵੇ ਉਹ ਕਾਲੀ ਜ਼ਬਾਨ ਨਹੀਂ ਹੁੰਦੀ, ਉਹ ਸੁਲੱਖਣੀ ਹੀ ਹੁੰਦੀ ਆ, ਕਿਉਂਕਿ ਰੱਬ ਨੇ ਹੀ ਉਸਨੂੰ ਪਹਿਲਾਂ ਦੱਸਿਆ ਹੁੰਦਾ ਹੈ। ਹਰ ਇੱਕ ਨੂੰ ਰੱਬ ਇਹ ਗੱਲ ਪਹਿਲਾਂ ਨਹੀਂ ਦੱਸ ਸਕਦਾ। ਸੋ ਇਹ ਗੱਲ ਪਹਿਲਾਂ ਪਤਾ ਲੱਗਦੀ ਆ ਉਹ ਪਰਮਾਤਮਾ ਦਾ ਰੂਪ ਹੀ ਹੋਵੇਗਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।